ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੱਗੀ ਕੋਲ ਪਹੁੰਚ ਚੁੱਕੇ ਹਾਂ ਜੀ। ਪਿੰਡ ਹੈਗਾ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਦੇਖੋ ਅੱਜ ਵੀ ਬਾਈ ਕੋਲ ਪੰਜ ਛੇ ਦੇ ਲਗਭਗ ਝੋਟੇ ਸੇਲ ਹੈ ਜੀ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਮਹਾਰਾਜ ਦੀ ਕਿਰਪਾ ਜੀ, ਤੁਸੀਂ ਸੁਣਾਓ?
ਚਲੋ।
ਹੋਰ Sandeep dairy farm channel ਵੇਖਣ ਵਾਲੇ ਵੱਡੇ ਵੀਰਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਹੋਰ?
ਵਧੀਆ ਵਧੀਆ, ਸਭ ਠੀਕ ਠਾਕ ਜੀ।
ਕਿਵੇਂ ਚੱਲ ਰਿਹਾ ਕੰਮ ਜੀ?
ਬਸ ਕੰਮ ਚੱਲੀ ਜਾਂਦਾ, ਮਾਲ ਵਿਕਿਆ ਵੁਕਿਆ, ਨਵੀਆਂ ਝੋਟੀਆਂ ਆਈਆਂ।
ਠੀਕ ਹੈ।
ਹਾਂਜੀ, ਤੇ ਮੈਂ ਕਿਹਾ ਚੱਲ ਤੁਹਾਨੂੰ ਕੀਤਾ ਦੋ ਤਿੰਨ ਥੋੜਾ ਸੰਪਰਕ ਜਿਹਾ ਨਹੀਂ ਰਲਿਆ।
ਹਾਂਜੀ ਹਾਂਜੀ।
ਹਾਂਜੀ, ਕੰਮ ਕੁੰਮ ਜਿਹਾ ਤੇ ਝੋਟੀਆਂ ਅੱਜ ਬਹੁਤ ਚੰਗੀਆਂ ਸੂਈਆਂ ਸਵਾਈਆਂ ਹੀ ਆਪਣੇ ਕੋਲ ਸਾਰੀਆਂ ਹੀ। ਹਾਂਜੀ, ਝੋਟੀਆਂ 11 12 ਤੁਹਾਨੂੰ ਪਤਾ ਹੁੰਦੀਆਂ ਹੀ ਆ।
ਚਲੋ। ਹਾਂਜੀ ਹਾਂਜੀ।
ਪੰਜਾਂ ਝੋਟੀਆਂ ਦੀ ਵੀਡੀਓ ਪਾਉਣੀ ਆ।
ਆ ਵੀ ਜੱਗੀ ਬਣਾ ਦੇ ਹਨਾ, ਆ ਖੁਰਲੀ ਬਣਾ ਦੇ ਨਾ ਬੱਚਾ।
ਇਹ ਨਾ ਮਾਲ ਸਿਆਲ ਆ ਤੇ ਭਾਜੀ ਬੱਚੇ ਬੁੱਚਿਆਂ ਦਾ ਕਈ ਵਾਰ ਫਿਰ ਪਾਣੀ ਐਤਕੀ ਬੱਚੇ ਮੇਰੇ ਕੋਲ ਦਾ ਕਰੀ ਮਰ ਨਹੀਂ ਦਿੱਤੇ ਬੱਚੇ, ਪਰ ਐਤਕੀ ਸਗੋਂ ਹਾਸੇ ਨਾਲ ਹੀ ਕਹਿ ਕੂ ਦਿੱਤਾ ਕਿ ਬੱਚਾ ਮਰ ਗਿਆ।
ਹਾਂ,
ਸੱਚੀ ਐਤਕੀ ਫੇਰ ਤਿੰਨ ਬੱਚੇ ਮਰ ਗਏ ਪਰਸੋਂ, ਦੋ ਇਕੱਠੇ ਹੀ ਭਾਜੀ ਚੰਗੇ ਭਲੇ ਸੀ ਤੇ ਬੂਸ਼ੀਆਂ ਬਣਾਈਆਂ ਸਗੋਂ, ਤੇ ਫਿਰ ਬੂਸ਼ੀਆਂ ਵੀ ਟੰਗਣੀਆਂ ਪੈਂਦੀਆਂ, ਉਹ ਦੋਵਾਂ ਦੀਆਂ ਟੰਗੀਆਂ ਤੇ ਇੱਕ ਮੈਂ ਕੱਲ ਝੋਟੀ ਚੋ ਕੇ ਨਾ ਉਹ ਮੈਂ ਖੁਰਲੀ 'ਚ ਰੱਖਤੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇੱਥੋਂ ਤੋੜੇ 'ਚ ਪਾਈ, ਉਹ ਕੁੱਤਾ ਲੈ ਗਿਆ।
ਅੱਛਾ। ਹਾਂ, ਕੁੱਤਾ। ਹਾਂ,
ਕੁੱਤੇ ਕਿਉਂਕਿ ਕੰਧ ਟੱਪ ਕੇ ਮੱਝਾਂ ਸਾਡੀਆਂ ਸੂੰਦੀਆਂ ਜਾਦੀਆਂ ਤੇ ਕੁੱਤੇ ਕੰਧ ਕੁੰਧ ਟੱਪ ਕੇ ਆ ਜਾਂਦੇ ਆ, ਕਿਉਂਕਿ ਜੇਰ ਜੂਰ ਨਾਲੇ ਨੂਲੇ ਇਦਾਂ ਕਈ ਵਾਰ ਕਤੀੜ ਹੈਗੀ, ਤੁਹਾਨੂੰ ਪਤਾ ਪਿੰਡੋਂ ਪਿੰਡ ਅਵਾਰਾ ਕੁੱਤੇ ਬਹੁਤ ਜ਼ਿਆਦੇ ਆ।
ਘੰਟਾ ਆ ਜਾਂਦੇ ਬਰਾਬਰ। ਹਾਂ, ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਪਿੰਡ ਬਾਹਰ ਆ ਤਾਂ ਬਹੁਤ।
ਤੇ ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਵਧੀਆ ਜੀ, ਵਧੀਆ।
ਵਧੀਆ। ਝੋਟੀਆਂ ਬਹੁਤ ਜ਼ਿਆਦੀਆਂ ਚੰਗੀਆਂ ਤਾਜ਼ੀਆਂ
ਬਾਬੇ ਦਾ
ਹੈ।
ਸੂਈਆਂ ਸਵਾਈਆਂ ਵਾ
ਪੰਜਾਬ ਸ਼ਿੰਗਾਰ ਦੀ ਗੱਲ ਚੱਲਣ ਡਈ ਹੈ।
ਹਾਂ, ਪੰਜਾਬ ਸ਼ਿੰਗਾਰ ਦੀ ਗੱਲ ਰੱਖ ਸਹੀ ਯਾਰ।
ਮੇਲਾ ਜਿਹੜਾ ਸ਼ੇਰ ਘੋੜਾ।
ਆ, ਬੜਾ ਵਧੀਆ। ਮੈਂ ਵੇਲੋ ਕਿੰਨਾ ਮਤਲਬ ਕਿ ਨਾਮੀ ਚੀਜ਼ਾਂ ਵਾ, ਮਤਲਬ ਕਿ ਲੋਕਾਂ ਦਾ ਕਿੰਨਾ ਹੀ ਸ਼ੌਂਕ ਆ।
ਆ ਇੱਥੇ ਦੇ ਫਿਰ ਕਹੀਏ ਮੇਲੇ ਜਾਣ ਨੂੰ ਜੀ ਨਹੀਂ ਕਰਦਾ ਕਿਸੇ ਚੀਜ਼ ਦਾ, ਜਦੋਂ ਧੱਕਾ ਹੁੰਦਾ ਨਾ।
ਹਾਂਜੀ ਹਾਂਜੀ ਹਾਂਜੀ, ਲੋਕਾਂ ਦੇ ਨਾਲ।
ਹੁਣ ਚਲੋ ਜੱਗੇ ਆਪਣੀ ਲਾਈਨ ਦਾ ਹੁਣ ਮੱਝਾਂ ਪਾਸੇ ਆਣਾ।
ਹਾਂਜੀ ਹਾਂਜੀ ਹਾਂਜੀ,
ਚਲੋ ਹੁਣ ਆਪਾਂ ਕਿਸੇ ਆਪਾਂ ਕਿਹੜਾ ਨਾ ਇਹ ਲਾਈਨ ਦੇ ਵਿੱਚ ਆ ਨਾ ਕੋਈ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਚਲੋ ਸ਼ੌਕ ਹੈਗਾ, ਹੁਣ ਐਡਾ ਸਾਨੂੰ ਪਤਾ ਵੀ ਕਿਹੜਾ ਨੰਬਰ ਪੰਜਵੇਂ ਦੇ, ਕਿਹੜਾ ਪਹਿਲੇ ਦੇ, ਕਿਹੜਾ ਅੱਠਵੇਂ ਨੰਬਰ ਵਾਲਾ ਹੀ ਇਹਨੇ ਸੀ ਉਹਦਾ।
ਹਾਂਜੀ ਹਾਂਜੀ ਹਾਂਜੀ। ਨਹੀਂ ਮਾਲ ਹੁਣ
ਅੱਠਵੇਂ ਨੰਬਰ ਵਾਲਾ ਹੈਗਾ ਹੀ ਨਹੀਂ।
ਹਾਂ
ਜਿਹੜੇ ਬੰਦੇ ਨੂੰ ਤਜਰਬਾ ਜਿਹੜੇ ਕੰਮ ਦਾ, ਹੁਣ ਸਾਨੂੰ ਆ, ਚਲੋ ਅਸੀਂ ਜਿਉਂ ਜੰਮੇ ਆ, ਜਿਉਂ ਆਪਣੇ ਹੋਸ਼ ਸੰਭਾਲੀ ਆ ਨਾ, ਸਾਨੂੰ ਮਾਲ ਦਾ ਭਾਜੀ ਤਜਰਬਾ ਵਾ।
ਹਾਂ, ਹਾਂਜੀ ਹਾਂਜੀ। ਬਸ ਬਸ ਬਸ।
ਕਈ ਵਾਰ ਸਾਡੇ ਵੱਡੇ ਵੀ, ਚਲੋ ਅਸੀਂ ਇੰਨੇ ਜੋਗੇ ਤੇ ਨਹੀਂ ਆ, ਕਈ ਵਾਰ ਸਾਡੇ ਵੱਡੇ ਵੀ ਸਾਡੇ ਤੋਂ ਬੜੇ ਜਦੋਂ ਫੋਨ ਕਰਦੇ ਨਾ, ਸਾਡੇ ਕੋਲ ਗੱਲਾਂ ਪੁੱਛਦੇ ਆ ਕਿ ਭਾਜੀ ਸਾਡੀ ਮੱਝ ਨੇ ਏਦਾਂ ਜੇਰ ਨਹੀਂ ਪਾਈ, ਚਾਹੇ ਏਦਾਂ ਮੈਲਾ ਨਹੀਂ ਮਾਰਿਆ, ਜਾਂ ਕੋਈ ਆਹ ਕੰਮ ਆ, ਕੋਈ ਚੋਣ ਕੱਢ ਰਹੀ ਆ, ਕੀ ਚੀਜ਼ ਦਈਏ।
ਹਾਂ ਹਾਂ,
ਤੇ ਸਾਨੂੰ ਹੁੰਦਾ ਕਿ ਵਾਕਈ ਕੋਈ ਬੰਦਾ ਸਾਨੂੰ ਸੀਨੀਅਰ ਸਮਝਦਾ, ਭਾਵੇਂ ਹੈਗੇ ਤਾਂ ਅਸੀਂ ਛੋਟੇ ਆ, ਪਰ ਬੰਦੇ ਨੂੰ ਤਜਰਬਾ ਹੁੰਦਾ ਕਿ ਹਾਂ ਇਹ ਬੰਦੇ ਇਸ ਲਾਈਨ ਦੇ ਵਿੱਚ ਪਏ ਆ, ਇਹਨਾਂ ਨੂੰ ਤਜਰਬਾ ਹੈਗਾ।
ਸੁਣੀਏ, ਬਿਲਕੁਲ ਬਿਲਕੁਲ। ਹਾਂ ਹਾਂ, ਬਸ ਬਸ।
ਪਰ ਜਿਹੜਾ ਹੋਇਆ ਤਾਂ ਧੱਕਾ ਹੀ ਅੱਠਵੇਂ ਨੰਬਰ ਵਾਲਾ ਤੇ ਘੋੜਾ
ਤੇ ਚਲੋ
ਧੱਕਾ ਅੱਠਵੇਂ ਨੰਬਰ ਵਾਲਾ ਘੋੜਾ ਹੀ ਹੈ ਨਹੀਂ ਸੀ।
ਨਹੀਂ ਉਹ।
ਚਲੋ ਹਾਂ, ਚਲੋ ਭਲਾ ਅੱਠਵੇਂ ਹੈਗਾ ਤੇ ਭਲਾ ਅੱਠਵੇਂ ਨੰਬਰ ਹੀ ਦੇਤਾ।
ਨੇ ਘੋੜਾ ਤੇ ਭਾਜੀ ਉਹ ਵਾਕਈ ਮਤਲਬ ਕਿ ਵੇਖਣ ਨੂੰ ਹੀ। ਹਾਂਜੀ
ਹਾਂ,
ਉਹ ਪੰਜਾਬ 'ਚ ਬਾਕੀ ਸ਼ਿੰਗਾਰ ਹੀ ਬਣ ਗਿਆ ਪੰਜਾਬ ਦਾ, ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਸ਼ਿੰਗਾਰ।
ਹਾਂ
ਚਲੋ ਬਾਕੀ
ਉਹ ਗੱਲ ਦੀਪ ਸਿੱਧੂ ਦੀ ਸਹੀ ਹੈ ਵੀ ਹਾਰੇ ਨੂੰ ਸਿੱਧੂ ਮੂਸੇਵਾਲੇ ਦੀ ਗੱਲ ਵੀ ਜਿਹਦੀ ਹਾਰ ਨਾਲੋਂ ਵੱਧ ਜਿੱਤ ਨਾਲੋਂ ਵੱਧ
ਹਾਂ ਹਾਂ,
ਜਿੱਤ ਨਾਲ
ਹਾਂ,
ਮੈਨੂੰ ਹਾਰ ਮਿਲਦੀ।
ਹਾਂ ਹਾਂਜੀ ਹਾਂਜੀ,
ਹਾਰਨੇ ਵਾਲਾ ਕਿੰਨਾ ਵਾਇਰਲ ਹੋ ਗਿਆ, ਰਾਤੋਂ ਰਾਤ ਦਾ ਗਾਣਾ ਹੀ ਬਣ ਗਿਆ।
ਕਿੰਨਾ।
ਸਹੀ ਗੱਲ ਆ।
ਤੇ ਹੁਣ ਉਹਦੇ ਉੱਪਰ ਕੀ ਆ?
ਹਾਂਜੀ ਹਾਂਜੀ, ਹੋਰ ਸਭ ਠੀਕ ਠਾਕ ਜੀ?
ਚਲੋ ਫਿਰ ਚੱਲਾਂਗੇ ਬਾਬੇ ਕੋਲ ਮਿਲ ਕੇ ਆਵਾਂਗੇ ਜਾ ਕੇ, ਕਿ ਨਹੀਂ?
ਆ ਤੇ ਇਦਾਂ ਹੀ ਘਰਾਂ ਦੇ ਕੰਮਕਾਰ ਹੀ ਤੁਹਾਨੂੰ ਪਤਾ ਟਾਈਮ ਟੂਮ ਵੀ ਘੱਟ ਲੱਗਦਾ, ਉਦਾਂ ਦੇ ਮੇਲੇ ਮੂਲੇ ਇਦਾਂ ਦੀਆਂ ਚੀਜ਼ਾਂ ਬੰਦਾ ਵੇਂਹਦਾ ਰਵੇ ਤੇ ਸਗੋਂ ਬੰਦੇ ਦਾ ਤਜਰਬਾ ਜ਼ਿਆਦਾ ਹੋਰ ਵੱਧਦਾ।
ਚਲੋ ਹੋਰ ਆ ਚਲੋ। ਹਾਂ, ਨਹੀਂ ਜੋ ਕਿ ਸ਼ੌਕ ਵੀ ਚਾਹੀਦਾ ਵਾ ਹਨਾ, ਸ਼ੌਕ ਨਾਲ ਹੀ ਸਾਰਾ ਕੁਝ।
ਹਾਂਜੀ, ਸ਼ੌਂਕ ਬੜਾ, ਹਾਂਜੀ ਸ਼ੌਂਕ ਤੇ।
ਚਲੋ ਹੁਣ ਇਹ ਇਹ ਨਿਰਾ ਭਰਾ ਨੂੰ ਪੈਸੇ ਦਾ ਨਹੀਂ, ਸ਼ੌਕ ਵੀ ਨਾਲ ਆ।
ਨਹੀਂ ਨਹੀਂ, ਮਾਲ ਭਾਜੀ ਇਹਦੇ ਵਿੱਚ ਮਾਲ ਦੇ ਵਿੱਚ ਚਲੋ ਅਸੀਂ ਕਹਿੰਦੇ ਨਹੀਂ, ਸਾਡੇ ਵੱਡੇ ਵੀਰ ਵੀ ਸਾਡੇ ਤੋਂ ਬੜੇ ਬੜੇ ਤਗੜੇ ਵਪਾਰੀ ਐ, ਮਾਲ ਵਪਾਰ ਦੇ ਵਿੱਚੋਂ ਢਹਿ ਗਏ ਆ।
ਹਾਂ ਹਾਂਜੀ, ਹਾਂ ਤੇ ਗਏ, ਬਸ ਬਸ ਬਸ।
ਇਹ ਵਪਾਰ ਇਹ ਤਾਂ ਨਹੀਂ ਹੈਗਾ ਕਿ ਵਪਾਰ ਦੇ ਵਿੱਚ ਅਸੀਂ ਕਮਾਈ ਕਰਨ ਡਏ ਆ, ਚਾਹੇ ਵਪਾਰੀ ਕਮਾਈ ਕਰਦਾ, ਚਲੋ ਕਈ ਬੜੇ ਮਹਾਰਾਜ ਨੇ ਬੜਾ ਕਮਾਈ ਆ ਇਹਦੇ ਵਿੱਚ ਹੈਗੀ ਵੀ ਆ, ਕਈ ਰਾਜੇ ਵੀ ਬਣ ਗਏ ਆ ਤੇ ਕਈਆਂ ਨੇ ਸਾਰਾ ਕੁਝ ਗਵਾ ਵੀ ਲਿਆ ਵਾ।
ਹਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ ਵੀ ਇੱਕ ਜੂਏ ਵਾਲਾ ਸਿਸਟਮ ਹੀ ਆ, ਰੁਪਈਏ ਲਾ ਕੇ ਹੁਣ ਕੋਈ ਵੀ ਵੀਰ ਮਈਆਂ ਲਿਆਉਂਦਾ, ਕੋਈ ਗਾਵਾਂ ਲਿਆਉਂਦਾ ਵਾ, 10-20 ਲੱਖ ਰੁਪਈਆ ਉਹ ਆਪਣਾ ਲਾਉਂਦਾ ਵਾ।
ਹੂੰ ਹੂੰ
ਜੂਏ ਵਾਲਾ ਹਿਸਾਬ ਹੀ ਆ, ਪਹਿਲਾਂ ਬਾਜੀ ਲਾਉਣੀ ਪੈਂਦੀ ਆ, ਫਿਰ ਉਹ ਜਿੱਤਣੀ ਪੈਂਦੀ ਆ, ਪਤਾ ਨਹੀਂ ਹਾਰਨਾ ਕਿ ਜਿੱਤਣਾ।
ਲੈ ਜਿਤਨੇ ਪਏ ਆ, ਬਸ ਬਸ।
ਹੁਣ 10-20 ਲੱਖ ਰੁਪਈਆ ਲਾਇਆ ਵਾ, ਚਾਹੇ ਮਾਲ ਆਪਾਂ ਹੁਣ ਆਪਾਂ ਮਈਆਂ ਲਿਆਂਦੀਆਂ, ਕੋਈ ਲੱਖ ਦੀ, ਕੋਈ ਬਾਹਰ ਆ, ਕੋਈ ਅੰਦਰ ਆ ਲਿਆਂਦੀਆਂ, ਹੁਣ ਇਹਨਾਂ ਨੂੰ ਪਤਾ ਹੀ ਨਹੀਂ ਕਿ ਹੁਣ ਤਿੰਨ ਬੱਚੇ ਇਹਨਾਂ ਮੱਝਾਂ ਦੇ ਵਿੱਚੋਂ ਤਿੰਨ ਬੱਚੇ ਮਰ ਗਏ ਆ।
ਹਾਂ ਨਾ ਤੇ ਉਹ ਨੁਕਸਾਨ ਆਪਣਾ ਹੀ ਹੈ ਹੁਣ।
ਤੇ ਇੱਕ ਝੋਟੀ ਚੰਗੀ ਭਲੀ ਸੂਈ ਆ ਭਾਜੀ, 20 ਕਿਲੋ ਵਾਲੀ ਹੋਵੇ ਬਾਹਰ, ਤੇ ਝੋਟੀ ਸੂ ਕੇ ਡਾਊਨ ਹੋ ਗਈ ਆ ਤੇ ਮਾੜਾ ਜਿਹਾ ਬੱਚਾ ਭੁੱਲ ਗਈ ਆ, ਤੇ ਹੁਣ ਉਹ ਅਜੇ ਪਤਾ ਨਹੀਂ ਸੈੱਟ ਹੋਣੀ ਜਾਂ ਕਿਦਾਂ, ਦਿਹਾੜੀ ਦੋ ਚਾਰ ਤੇ ਆਪ ਦਾ ਰੁਪਈਆ 1.5-2 ਲੱਖ ਲਾਇਆ।
ਹਾਂ ਬੈਠੀ, ਹਾਂ ਲਾ ਲਾ ਲਾ, ਬਸ ਫਰਕ।
ਇਹ ਚੱਕਰ ਹੋ ਜਾਂਦਾ ਵਾ ਕਿ ਕੋਈ ਵੀ ਕੰਮ ਬਿਜ਼ਨਸ ਕਰਨਾ ਨਾ, ਉਹਦੇ ਵਿੱਚ ਹਾਰ ਜਿੱਤ ਹੋਣੀ ਹੋਣੀ ਆ, ਕਿਉਂਕਿ ਘਾਟਾ ਵੀ ਪੈਣਾ ਵਾ, ਨਫਾ ਵੀ, ਨੁਕਸਾਨ ਨਾਲ ਹੀ ਆ।
ਹਾਂ ਬੜਾ ਧਿਆਨ ਹੋ ਰਹੀ ਹੋਣੀ। ਬਿਲਕੁਲ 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 ਬਾਈ ਜੀ, ਬਿਲਕੁਲ।
ਹਾਂਜੀ, ਤੇ ਕੱਟੀਆਂ ਬਹੁਤ ਜ਼ਿਆਦੀਆਂ ਚੰਗੀਆਂ, ਅੱਜ ਵੀ ਪੰਜ ਪਾਉਣੀਆਂ ਵਾ, ਨਗੀਨੇ ਆ, ਬਾਕੀ ਮਾਲ ਸਾਰਾ ਤਾਜ਼ਾ ਵਾ, ਹਜੇ ਕੱਟੀਆਂ ਨਹੀਂ ਸਾਂਭਣ ਵਾਲੀਆਂ ਤੁਹਾਨੂੰ ਪਤਾ।
ਕਰੀ ਸ਼ੁਰੂ ਜੀ ਫਿਰ, ਆ ਜਾਓ, ਲਿਆਓ ਜੀ। ਹਾਂ ਲਓ ਜੀ, ਪਹਿਲਾ ਸੂਆ ਜੱਗੀ।
ਜੋ ਪਹਿਲਾ ਸੂਆ ਭਾਜੀ, ਬਿਲਕੁਲ ਤਾਜ਼ੀਆਂ ਸੂਈਆਂ ਵਾ ਕੱਟੀਆਂ, ਦੋ ਦੋ ਚਾਰ ਚਾਰ ਦਿਨ ਸਾਂਭਣ ਵਾਲੀਆਂ ਇਹ। ਵੇਖੋ ਭਾਜੀ ਕੱਟੀ ਨੂੰ ਥਣ ਚੱਡਾ ਲੱਗਾ ਤੇ ਐ ਵੇਖੋ ਕੱਟੀ, ਵੇਖੋ ਇਧਰ, ਪਹਿਲਾ ਸੂਆ ਪਿਓਰ ਪਿਓਰ ਦੋ ਦੰਦ ਆ, ਸਿੰਗੀ ਸੁੰਗੀ ਵੇਖੋ ਕੱਟੀ ਤੇ ਠੰਡੀ ਤੀਰੀ ਤੇ ਭਾਜੀ ਇੰਨੀ ਆ ਨਾ ਕਿ ਭਾਵੇਂ ਥੱਲਿਓਂ ਦੀ ਪਹਿਲਣ।
ਹਾਂਜੀ ਹਾਂਜੀ, ਵਾਹ, ਪਿਓਰ ਦੋ ਦੰਦ, ਨਿੱਕਾ ਸਿੰਗ, ਬਿਲਕੁਲ ਜੈਡ ਬਲੈਕ।
ਇੱਧਰ ਦੇਖੋ ਕੱਟੀ, ਲੈ ਲਾਲੀਆਂ ਮਗਰੀਆਂ ਤੇ ਵੇਖੋ, ਐ ਪਿਓਰ ਜੈਡ black ਤੇ ਸਿੰਗੀ ਏਦਾਂ ਦੀ ਲੱਗੀ ਕਿ ਉਂਗਲ ਨਹੀਂ ਲੰਘਦੀ ਕੱਟੀ ਨੂੰ।
ਮੈਂ ਨਾ ਜੱਗੀ ਬਹੁਤ ਸੋਹਣਾ ਖਾਣੀ ਬੜਾ। ਹਾਂ pure Z black.
ਕੱਟੀ ਮਿਲ ਕੇ ਅਜੇ ਬਿਲਕੁਲ ਬੋਲੇ ਤੇ ਭਾਜੀ ਖਾਲੀ ਹੋਈ ਆ। ਇੱਧਰ ਦੇਖੋ ਸੀਲੀਆਂ, ਏਦਾਂ ਪਹਿਲਣਾਂ ਕੱਟੀਆਂ ਨੇ, ਤੁਹਾਨੂੰ ਪਤਾ ਹੱਥ ਲਾਉਣ ਦੇ ਨੀਗਾ।
ਹਾਂ ਨਹੀਂ ਨਾ ਨਾ, ਬਿਲਕੁਲ ਨਾ, ਨਸਲਾ ਪੂਰੀ ਨਸਲ ਪੂਰੀ ਹੈ ਨਾ।
ਇੱਧਰ ਦੇਖੋ ਆਪਾਂ ਮਾਲ ਹੀ ਉਹ ਪਿਛਲੀ ਵਾਰ ਪਾਈ ਨਾ ਮੈਂ ਆਪਾਂ ਭਾਜੀ ਉਹ ਥੱਲਿਓਂ ਦੀ ਲੰਘਣ ਵਾਲੀ, ਇੰਨੀ ਵੀਡੀਓ ਵਾਇਰਲ ਹੋਈ, ਜਿੱਥੇ ਜਾਈਦਾ ਆਂਦੇ ਭਾਜੀ ਲੋਕ ਕਹਿੰਦੇ ਹੈਗੇ ਆ ਪਰ ਲੰਘਦਾ ਕੋਈ ਨਹੀਂ, ਪਰ ਆਂਦੇ ਤੁਸੀਂ ਲੰਘ ਕੇ ਵਿਖਾਤਾ ਵਾਕਿਆ ਹੀ।
ਹਾਂ ਹਾਂ, ਲੱਗਦਾ ਕੋਈ ਨਹੀਂ। ਹਾਂ
ਮੈਂ ਪਰ ਮਹਾਰਾਜ ਦੀ ਕਿਰਪਾ ਨਾਲ ਨਾ ਉੱਥੇ ਗਈਆਂ ਵਾ ਮੱਝਾਂ ਨਾਨੋ ਕੇ ਸੁਧਾਰ ਰਮਦਾਸ ਲਾਗੇ ਭਾਜੀ, ਭਾਜੀ ਆਪਣੇ ਮੁਲਾਜ਼ਮ ਆ, ਉਹਨਾਂ ਅੱਗੇ ਵੀ ਮੇਰੇ ਕੋਲ ਮੱਝਾਂ ਖੜੀਆਂ, ਇੱਥੇ ਆਏ ਗੱਡੀ ਲੈ ਗਏ ਦੋਵੇਂ ਮੱਝਾਂ, ਪਹਿਲਾ ਦੂਜਾ ਨੰਬਰ ਉਹਨਾਂ ਨੂੰ ਦਿੱਤੀਆਂ।
ਹਾਂਜੀ ਹਾਂਜੀ, ਨਾਨਕ ਰਮਦਾਸ ਵਾਲਾ, ਠੀਕ ਆ। ਹਾਂਜੀ ਠੀਕ ਆ।
ਬਹੁਤ ਜ਼ਿਆਦੀਆਂ ਖਰੀਆਂ ਮੱਝਾਂ ਸੀ ਤੇ ਪਿਓਰ ਦੋ ਦੰਦ ਕੱਟੀ ਆ ਭਾਜੀ, ਘਰ ਦਾ ਸ਼ਿੰਗਾਰ ਆ ਕੱਟੀ।
ਲਓ ਜੀ,
ਵੇਖੋ ਇੱਧਰ ਦੇਖੋ, ਸੱਚ ਹੀ ਕੋਈ ਆਂਦਾ ਵਾ ਕਿ ਰੁਪਈਆ ਨਹੀਂ, ਤੇ ਇੱਧਰ ਦੇਖੋ ਐ ਨਿੱਕੀ ਨਿੱਕੀ ਸਿੰਗੀ ਆ, ਵੇਖੋ ਕੋਕੇ ਜੜੇ ਕਿ ਨਹੀਂ, ਕੋਕੇ ਦੇ ਮੂੰਹ ਵੀ ਇੱਧਰ ਦੇਖੋ, ਆਹ ਚੀਜ਼ਾਂ ਇੱਧਰ ਦੇਖੋ, ਪਿਓਰ ਦੋਂਦੀ, ਇੰਨੀ ਸਰੀਰ ਸਲੱਗ ਕੱਟੀ ਵੇਖੋ, ਮੈਂ ਕਿ ਲੱਭਦੀ ਨਹੀਂ ਆ।
ਇਹ ਆ ਦੇ ਫਿਰ ਛੋਟਾ ਸਿੰਘ ਨਹੀਂ ਬਾਕੀ ਕੋਕੇ ਜਾਂਦੇ ਨਹੀਂ, ਦੋ ਦੋ ਦੰਦ, ਦੋ ਦੰਦ। ਹਾਂ ਨਹੀਂ ਨਹੀਂ, ਬਹੁਤ ਸੋਹਣੀ ਝੋਟੀ ਆ।
ਤੇ ਬਿਲਕੁਲ ਨਾੜੂ ਤੇ ਹਜੇ ਤੀਜਾ ਚੌਥਾ ਦਿਨ ਸੂਈ ਨੂੰ ਆ, ਬੌਲੇ ਤੋਂ ਨਿਕਲੀ ਜੀ।
ਸਿੰਘ ਲੱਗਾ ਇਧਰਾਂ।
ਹਾਂ ਜੱਗੀ,
10 ਕਿਲੋ ਭਾਜੀ ਬੌਲਾ ਸਟਾਰਟ ਆ, ਬਿਲਕੁਲ ਤਾਜ਼ਾ ਬੱਚਾ ਜੇ। ਇੱਧਰ ਵੇਖ ਲਓ ਬੱਚਾ ਵੀ ਨਾੜੂ।
ਜੱਗੀ ਕੱਟਾ ਕੱਟੀ ਆ, ਕੱਟਾ ਕੱਟੀ ਮਗਰ।
ਹਾਂਜੀ, ਮਗਰੇ ਦੇ ਆਹ ਬੱਚਾ ਹੀ ਉਰਲਾ ਮੇਰੇ ਹਿਸਾਬ ਨਾਲ।
ਕੱਟਾ ਹੀ ਲੱਗਦਾ, ਕੱਟੀ ਕੱਟੀ।
ਵੇਖੀ ਕਟਾ।
ਆ ਨਾੜੂ ਬੱਚੇ ਦਾ
ਨਾੜੂ ਵੇਖ ਲਓ ਨਾਲ ਕਟਾ ਜੇ ਭਾਜੀ।
ਨਹੀਂ, ਕੱਟਾ ਕੱਟਾ।
ਹਾਂ, ਆ ਵੇਖ ਲਓ,
ਆ ਨਾੜੂ ਖਾ
ਹਾਂ ਹਾਂ
ਗਿੱਲਾ ਨਾੜੂ ਵਿਖਾ ਦਿਓ। ਤੇ ਕੱਟੀ ਨੇ ਬੱਚਾ ਵੇਖੋ ਕਿੱਡਾ ਪਲਿਆ ਦਿੱਤਾ, ਹਜੇ ਕੱਟੀ ਦਾ ਜ਼ੋਰ ਜ਼ੋਰ ਲੱਗਾ, ਠੰਡੀ ਇੰਨੀ ਆ ਕਿ ਕਿਤੇ ਇੱਕ ਦਿਨ ਆਉਣ ਲਈ ਭਾਜੀ ਜਾਤ ਵਾਲੀ ਕੱਟੀ ਆ ਤੇ ਇੱਕ ਦਿਨ ਆਉਣ ਲਈ ਕਿਤੇ ਕੀਤੀ ਇੱਕ ਦਿਨ ਵੀ।
ਹਾਂ, ਵੇਖ ਲਓ ਬਿਲਕੁਲ। ਹਾਂ,
ਤੇ ਰੰਗ ਵੇਖੋ ਜਾਮ ਨੂੰ ਕਾਲਾ ਕਿ ਨਹੀਂ ਕੱਟੀ ਦਾ, ਜੈਡ ਬੈਡ ਕੱਟੀ।
ਬਸ ਠੀਕ ਆ। ਜੈਡ ਬਲੈਕ ਝੋਟੀ ਆ ਬਿਲਕੁਲ। ਹਾਂ,
ਇਹ ਤੇ ਮਹਾਰਾਜ ਦੀ ਕਿਰਪਾ ਨਾਲ ਦੋ ਚਾਰ ਸੂਏ ਚੋਣ ਵਾਲੀ ਆ, ਜਿਹੜਾ ਵੀਰ ਲੈ ਜਾਊਗਾ ਨਾ।
ਚੋ ਕੇ ਬਸ ਬਸ ਬਿਲਕੁਲ।
ਤੇ ਹਰਿਆਣੇ ਦੀ ਕੱਟੀ ਆ, ਵੀਡੀਓ ਆਪਣੇ ਕੋਲ ਪਈ ਆ। ਇਹ ਜਿਹੜਾ ਵੀਰ ਲੈ ਜਾਊਗਾ ਇਹ ਤਸੱਲੀ ਆ, ਦੁੱਧ ਕੱਟੀ ਮੈਲਾ ਮੂਲਾ ਆਣ ਕੇ 13-14 ਕਿਲੋ ਆਰਾਮ ਨਾਲ ਦਊਗੀ। 10 ਕਿਲੋ ਹੁਣ ਸਟਾਰਟ ਜੇ, 5 ਕਿਲੋ ਦੀ ਚਵਾਈ ਕੀਤੀ ਜੇ।
ਬਸ ਠੀਕ ਆ। ਜੱਗੀ, ਫਿਰ ਭਾ ਇਹਦਾ?
ਭਾਜੀ ਆਪਾਂ ਮਾਲ ਦਾ ਮੁੱਲ ਅੱਜ ਬਿਲਕੁਲ ਜਾਇਜ਼, ਛੋਟੇ ਛੋਟੇ ਭਾਅ ਆ, ਕੋਈ ਵੱਡੇ ਨਹੀਂ ਕਰਨੇ। ਵੇਖੋ ਕੱਟੀ ਐ ਸੀਸ ਲੱਗ ਗਿਆ।
ਠੀਕ ਆ।
ਇਹ ਵੇਖੋ ਕੱਟੀ ਵੇਖੋ, ਐ ਭਾਗ ਵੇਖੋ ਲੱਗੇ, ਕੋਈ ਬਾਈ ਨਹੀਂ, ਕੱਲਾ ਕੱਲਾ ਥਣ ਕਰੇ, ਐਡਾ ਐਡਾ ਲੰਮਾ ਥਣ ਕਰਦੀ ਆ।
ਹਾਂ,
ਤੇ ਚੋਣ ਲੱਗੀ
ਬਿਲਕੁਲ ਛੋਟਾ ਛੋਟਾ, ਕੋਈ ਡੇਢ ਨਹੀਂ, 1.35 ਨਹੀਂ, ਬਸ ਸਵਾ ਦੀ ਦੇਣੀ ਆ।
1.25 ਲੱਖ ਦੀ ਦੇਣੀ ਆ।
ਹਾਂਜੀ,
ਨਹੀਂ ਆ, 2000 ਛੋਟ ਕਰ ਦਾਂਗੇ।
ਚਲੋ, ਇੱਕ ਦੇ ਦੇ।
2001 23 ਦੀ ਮੰਨਦਾ ਫਿਰ ਕੱਟੀ ਵੇਖ ਲਓ ਕਦਾ ਨਗੀਨਾ ਇਹ, ਜਿਹੜਾ ਵੀ ਲੈ ਜਾਊਗਾ ਨਾ ਲੱਖ ਰੁਪਏ ਦੀ ਕੱਟੀ ਫੇਰ ਤੋਕੜ ਆ ਤੇ ਦੋ ਚਾਰ ਸੂਏ ਪੀਊਗਾ,
ਨਹੀਂ ਠੀਕ ਆ, ਨਹੀਂ ਜਾਇਜ਼ ਹੀ ਆ, ਜਾਇਜ਼ ਹੀ ਜਾਇਜ਼ ਹੀ ਕੰਮ।
ਵੇਖ ਲੰਮਾ ਮੂੰਹ
ਗਾਂ ਵਧਣਾ ਹੀ ਆ ਭਾਜੀ। ਇਹ ਘਾਟੇ ਵਾਲਾ ਸੌਦਾ ਨਹੀਂ, ਤੁਹਾਨੂੰ ਪਤਾ ਗਾਂ ਦੋ ਸੂਏ ਪੀ ਕੇ ਵੀ ਨਾ ਸਿੰਘ ਤੋਂ ਨਹੀਂ ਵਧਣਾ, ਏਦਾਂ ਹੀ ਰਹਿਣਾ।
ਬਸ ਬਸ। ਹਾਂ, ਚਲੋ ਬਸ ਠੀਕ ਆ।
ਹਾਂਜੀ, ਆ ਵੇਖੋ ਭਾਜੀ ਦੂਜਾ ਸੂਆ।
ਤੇ ਜੱਗੀ,
ਬਟਨਾਂ
ਅੱਛਾ ਦੂਜਾ,
ਹਾਂ, ਇੱਧਰ ਦੇਖੋ, ਹਾਂ
ਦੀ ਆ ਗਈ ਬਟਨਾਂ।
ਲਓ ਜੀ ਦੂਜਾ ਸੂਆ,
ਵੇਖੋ ਝੋਟੀਆਂ ਭਾਜੀ, ਅਸਲ ਅਸਲ ਝੋਟੀਆਂ ਇਹ ਦੇਖੋ।
ਅਸਲ ਅਸਲ ਪੀਸ ਵਾਕਈ।
ਦੂਜਾ ਸੂਆ, 6 ਦੰਦ ਜੇ, ਅੱਗੇ ਪਿੱਛੇ ਚੱਡਾ ਵਿਖਾ ਦੇ, ਫਾੜੀਆਂ ਵਾਲਾ ਬਹਾਨਾ ਲੱਗਾ ਜੇ ਤੇ ਕੋਈ ਬਾਈ ਨਹੀਂ, ਕੋਈ ਸ਼ਾਹੀ ਨਹੀਂ ਮਿਲਿਆ, ਕੱਲਾ ਕੱਲਾ ਥਣ ਲੱਗੇ ਚਾਰੇ ਹੀ।
ਹਾਂ ਹਾਂ, ਬਿਲਕੁਲ।
14 ਕਿਲੋ ਦੁੱਧ ਭਾਜੀ ਖਰਾ ਜੇ ਝੋਟੀ ਥੱਲੇ।
14 ਕਿਲੋ ਦੁੱਧ ਖਰਾ ਨਾ।
ਹਾਂ, ਹਾਜ਼ਰ 14 ਕਿਲੋ, ਦੂਜਾ ਸੂਆ ਜੇ, ਜੱਤ ਵਾਲੀ ਝੋਟੀ ਜੇ।
ਲਓ ਜੀ, ਇਹ ਵੀ ਚੈੱਕ ਕਰੋ।
ਹਜੇ ਬਿਲਕੁਲ ਇਹ ਵੀ ਤਾਰੀ ਪੰਜਾਂ ਛਿਆਂ ਦਿਨਾਂ ਦੀ ਸੂਈ ਜੇ, ਕੋਈ ਮਤਲਬ ਕਿ ਬੱਚਾ ਉੱਚਾ ਨਹੀਂ, ਕੋਈ 15 ਦਿਨਾਂ ਦਾ ਨਹੀਂ ਜੇ।
ਨਹੀਂ ਠੀਕ ਆ। ਲਓ ਜੀ, ਆਹ ਦੇਖੋ ਬੜਾ
ਭਾਗ ਵੇ ਲੱਗੇ ਸੰਦੀਪ ਭਾਗ।
ਵੇਖੋ ਜੱਗੀ, ਫਿਰ ਕਿੰਨੇ ਦੁੱਧ ਕਰ ਜੂ ਬਈ ਇਹ?
ਆ ਜਾ ਆਪਾਂ ਭਾਜੀ 14 ਕਿਲੋ ਹੁਣ ਚੋ ਕੇ ਦਵਾਂਗੇ, ਜਿਹੜਾ ਮਰਜ਼ੀ ਵੀਰ ਭਾਵੇਂ ਆਨਲਾਈਨ ਲੈ ਜੇ। 15 ਕਿਲੋ ਝੋਟੀ ਐ ਹੱਸ ਕੇ ਕੰਨੋਂ ਫੜ ਕੇ ਦੁੱਧ ਦੇਈ ਜਾਊਗੀ ਭਾਜੀ। ਮਤਲਬ ਕਿ 14 ਕਿਲੋ ਹਾਜ਼ਰ ਹੀ ਆ ਤੇ ਬੱਚਾ ਇਹਦਾ ਬਿਲਕੁਲ ਤਾਜ਼ਾ ਜੇ।
ਠੀਕ ਆ
ਆ ਜੇ ਕੱਟੀ ਇਹਦੀ ਬਿਲਕੁਲ ਆ ਵੇਲੋ ਤਾਜ਼ੀ ਸੂਈ ਜੇ।
ਠੀਕ ਆ।
ਹਾਂਜੀ, ਬੱਚੇ ਆ ਹੁਣੇ ਬਾਹਰ ਕੱਢੇ ਅੰਦਰੋਂ, ਕੱਟੀ ਜੇ ਇਹਦੇ ਮਗਰ ਭਾਜੀ।
ਉਹ ਬੈਠੀ ਹੈ ਨਾ। ਹਾਂ ਹਾਂ,
ਐ ਕੋ ਕੱਟੀ ਨੂੰ ਭਾਗ ਲੱਗੇ ਕਿਦਾਂ, ਕੱਲਾ ਕੱਲਾ ਆਰ ਲੱਗਾ ਕਿ ਨਹੀਂ।
ਆ ਆ ਬੱਚਾ ਜੱਤ ਵਾਲੀ ਝੋਟੀ ਆ, ਇਹ ਵੀ ਜੈਡ ਬਲੈਕ ਹੀ ਆ, ਨਾਲੇ ਬਟਨ ਬੜੇ ਮੋਟੇ ਮੋਟੇ ਲੱਗੇ ਕਿ ਨਹੀਂ?
ਜੱਟ ਵਾਲੀ ਝੋਟੀ ਜੇ ਭਾਜੀ, ਅਸਲ ਹਰਿਆਣੇ ਦੀਆਂ ਜੇ ਭਾਜੀ। ਮੈਂ ਨਾ ਕੱਟੀ ਜਿਹੜਾ ਲੈ ਜਾਊਗਾ ਨਾ 15 ਕਿਲੋ ਦੁੱਧ ਖਰਾ ਦਊਗੀ, 14 ਕਿਲੋ ਹੋਣ ਜੇ, ਭਾਵੇਂ ਅਗਲੇ ਦੇ ਘਰ ਜਾ ਕੇ ਵੱਧ ਕਰ ਜੇ, ਪਰ ਆਪਾਂ 15 ਕਿਲੋ ਤੇ ਗਰੰਟੀ ਦੇ ਦਾਂਗੇ ਭਾਜੀ।
ਹਾਂਜੀ ਹਾਂਜੀ
ਬਟਨ ਵਿਖਾ ਇੱਧਰ,
ਹਾਂ
ਚਵਾਈ ਲੱਗੀ ਅਜੇ ਕੋਈ ਮੇਰੇ ਥਣਾਂ 'ਚ ਡੋਕਾ ਨਹੀਂ ਆਇਆ, ਚਵਾਈ ਚੂਈ ਲੱਗੀ ਇੱਕ ਨੰਬਰ ਦੀ,
ਵਿਖਾ ਬਟਨ
ਹਾਂਜੀ,
ਐ ਪਤਲੀ ਚਮੜੀ ਜੀ ਕਾਗਜ਼ ਵਰਗੀ। ਬਸ ਬਿਲਕੁਲ ਹੀ ਅੱਜ ਛੋਟੇ ਛੋਟੇ ਮੁੱਲ, ਮੁੱਲ ਭਾਵੇਂ ਡੇਢ ਕਰ ਲਈਏ, 1.35 ਦੀ ਬਸ ਜੈਸ ਨੋ ਹੀ।
1,35,000 ਹੈ। ਚਲੋ
ਹਾਂਜੀ,
ਨਹੀਂ ਆ ਬਸ।
ਦੇਣੀ ਹੈ।
1.35 ਦੀ, ਉਹ 1.25 23 ਦੋ ਛੋੜ, ਇਹਦੇ ਮਾਨ ਦਾ ਛੋੜ ਛੱਪਾ ਚਲੋ ਹੋ ਜਾਊਗਾ, ਕੋਈ ਗੱਲ ਨਹੀਂ, ਆਪਾਂ ਸਹੁੰ ਨਹੀਂ ਖਾਧੀ।
ਚਲੋ ਠੀਕ ਆ।
ਇੱਧਰ ਦੇਖੋ ਭਾਜੀ ਦੂਜਾ ਸੂਆ, ਇਹਦਾ ਭਾਜੀ ਬੱਚਾ ਮਰ ਗਿਆ ਜੀ ਤੇ ਭੂਸ਼ੀ ਬਣਾ ਲਈ ਜੀ।
ਦੂਜਾ ਸੂਆ। ਅੱਛਾ ਠੀਕ ਆ।
ਇਹ ਮੈਂ ਇੰਨੀ ਗਰੰਟੀ ਦਊਂਗਾ ਕਿ ਅਗਲੇ ਦੇ ਘਰ ਚਾਰ ਟਾਈਮ ਇੱਕ ਟਾਈਮ ਵੇਲੋ ਸਾਰੇ ਮੱਝਾਂ ਚੋਂਦੇ ਆ, ਦਿਹਾੜੀ ਦੇ ਵਿੱਚ ਚਾਰ ਵਾਰੀ ਮੈਂ ਚੋਲੇ ਕੋਈ, ਚਾਹੇ ਚਾਰੇ ਵਾਰੀ ਮੈਂ ਲੱਤ ਮਾਰ ਗਈ ਨਾ, ਤੇ ਤੁਹਾਡੀ ਵੀਡੀਓ ਤੇ ਆਪਾਂ ਚੈਲੰਜ ਕਰਦੇ ਆ, ਮੈਂ ਵੀ ਉਹਨੂੰ ਛੱਡ ਦਾਂਗੇ ਤੇ ਰੁਪਈਏ ਵੀ ਸਾਰੇ ਵਾਪਸ ਕਰ ਦਾਂਗੇ।
ਹਾਂ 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 ਹਾਂ, ਬਸ ਠੀਕ ਆ। ਲਓ ਜੀ,
ਇਹ ਮੈਂ ਜੇ ਲੱਤ ਮਾਰ ਜੇ ਨਾ ਅਗਲੇ ਦੇ ਘਰ ਜਾ ਕੇ, ਇੱਕ ਵਾਰੀ ਨਹੀਂ ਚਾਰ ਵਾਰੀ ਭਾਜੀ, ਇਹ ਨਹੀਂ ਕਿ ਇੱਕ ਵਾਰੀ, ਚਾਰ ਵਾਰੀ।
ਵਾਹ ਜੀ, ਆ ਵੇ ਹਾਂ
ਏਦਾਂ ਹੀ ਭਾਜੀ ਪਸਮਣਾ ਜੇ, ਨਾ ਕੋਈ ਭਾਰਾ ਨਾ ਕੋਈ ਟੀਕਾ, ਬੂਸ਼ੀ ਬਣਾਈ ਵੈਸੇ।
ਹਾਂ ਹਾਂ,
ਬੂਸ਼ੀ ਦੇ ਦਾਂਗੇ, ਪਰ ਇਹਨੂੰ ਬੂਸ਼ੀ ਦੀ ਵੀ ਲੋੜ ਨਹੀਂ ਆ। ਐਡੀ ਮੈਂ ਮਰ ਕੇ ਸੀਲ ਸਲਾ ਗਿਆ, ਕਿਤੇ ਚਵਾਈ ਲੱਗੀ ਆ, ਅੰਤੀ ਕੋਈ ਨਹੀਂ ਭਾਜੀ।
ਸੀਲ ਬੜਾ, ਸੀਲ ਬੜਾ ਦੇਖੀ ਜਾਂਦਾ, ਸੀਲ ਬੜਾ ਦੇਖੀ।
ਇੱਥੇ ਵੀ ਆਵੇ ਬੈਠੇ ਆ ਤੇ ਬਾਹਰ ਵੀ ਜਾ ਕੇ ਤੈਨੂੰ ਬਹਿ ਕੇ ਵਿਖਾਉਣੇ ਆ। ਤੇ 14 ਕਿਲੋ ਦੁੱਧ ਭਾਜੀ ਖਰਾ ਜੇ ਝੋਟੀ ਥੱਲੇ, ਹਜੇ ਮੈਲੇ ਤੇ ਆਉਣਾ ਚਾਹੀਦਾ।
ਬਿਲਕੁਲ ਬਿਲਕੁਲ। ਲਓ ਜੀ,
ਦੇਖੋ ਚਵਾਈ ਲੱਗੀ ਕਿਤੇ ਇੱਕ ਨੰਬਰ ਦੀ ਭਾਜੀ।
ਬਸ ਠੀਕ ਆ।
ਹਾਂਜੀ, ਬਾਹਲੀ ਜ਼ਿਆਦੀ ਇਹ ਮਤਲਬ ਕਿ ਮਈਆਂ ਤੇ ਚਲੋ ਬੜੀਆਂ ਸੀਲ ਵੇਖਿਆ, ਪਰ ਇਹ ਵੀ ਇੱਕ ਅਨੋਖਾ ਜਿਹਾ।
ਨੋਖਾ ਨੋਖਾ ਪੀਸ ਹੀ ਆ।
ਹਾਂਜੀ, ਕਿਸਮ ਮੈਂ ਕਿਹਾ ਇੰਨੀ ਠੰਡੀ ਮੈਂ ਨਹੀਂ ਵੇਖੀ ਭਾਜੀ ਕਦੀ।
ਲਓ, ਨਹੀਂ ਲਓ ਜੀ, ਬੱਚੇ ਦੇ ਬਗੈਰ ਇਹਦੇ ਸੀਲ ਬੜਾ ਚੈੱਕ ਕਰ ਪਿਆ।
ਮੈਂ ਤਾਂ ਬਰੀਕੀਆਂ ਸ਼ਰੀਕੀਆਂ ਆਉਣੀਆਂ, ਵੇਖ ਤੁਰਦੀ ਭਲਵਾਨਾਂ ਨੂੰ ਚੌੜੀ ਹੋਵੇ।
ਹਾਂ, ਇਹ ਭਲਵਾਨ ਆ।
ਵੇਖੋ ਭਾਜੀ ਝੋਟੀ ਇੱਥੇ ਭਾਵੇਂ ਇਹ ਨਹੀਂ ਕਿ ਬਾਹਰ, ਇੱਥੇ ਵੇਖੋ ਰੱਸਾ ਸੁੱਟ ਕੇ
ਇਹ ਇੱਥੇ ਵੀ ਕੁਝ ਇਹ ਬਸ।
ਆ ਲੈ ਆ
ਇੱਧਰ ਦੇਖੋ,
ਹਾਂ
ਇਹਦੇ ਥੱਲੇ ਦਾ, ਥੱਲੇ ਦੀ ਇਹਨੇ ਵੀ ਲੰਘਣਾ, ਇਹ ਤਾਂ ਥੱਲੇ ਥਾਂ ਕਿਹਦਾ ਕੁੜੀ
ਇੱਧਰ ਦੇਖੋ, ਇਹ ਵੀ ਥੱਲੇ ਉਹਦੀ ਲੰਘਣ ਵਾਲਾ ਹੀ ਜੇ ਕੰਮ। ਇੱਧਰ ਦੇਖੋ
ਹਾਂ, ਨਹੀਂ ਠੀਕ ਆ।
ਹੈ ਕਿਤੇ ਮੈਂ ਇਹਨੂੰ ਲੱਤ ਚੁੱਕਾ, ਹਜੇ ਪਸਮੀ ਨਹੀਂ ਭਾਜੀ, ਹੁਣੇ ਪਸਮਾਊਗੀ, ਨਾ ਭਾਰਾ ਨਾ ਟੀਕਾ।
ਚੱਕਰ ਹੀ ਕੋਈ ਨਹੀਂ।
ਇੱਧਰ ਦੇਖੋ ਏਦਾਂ ਹੀ ਬਸ ਧਾਰ ਰਹਿਣੀ ਇਹਨੇ ਕਰਮਾਂ ਵਾਲੀ ਨੇ, ਬਸ ਏਦਾਂ ਹੀ। ਇੱਧਰ ਦੇਖੋ, ਇਹ ਤੋਂ ਬਾਅਦ ਹੋਰ ਸੀਲ ਭਾਜੀ ਕੀ।
ਕੰਮ ਦੇ ਦੇ ਥੱਲੇ।
ਇੱਧਰ ਦੇਖੋ
ਬਾਈ ਦੂ ਉੱਪਰ ਤਾਂ ਹੁਣ ਬਸ ਐਂਡ ਹੀ ਆ ਹੁਣ।
ਅਗਲੇ ਦੇ ਇਹ ਨਹੀਂ ਕਿ ਇੱਥੇ ਮੇਰੇ ਘਰ ਮੈਂ ਘਲਾਵਾਂਗੇ ਲੱਦ ਕੇ, ਅਗਲੇ ਦੇ ਘਰ ਚਵਾ ਕੇ ਏਦਾਂ ਆਵਾਂਗੇ ਤਸੱਲੀ ਕਰਾ ਕੇ, ਤੇ ਅਗਲੇ ਦੇ ਘਰ ਮੈਂ ਵੀ ਛੱਡ ਆਵਾਂਗੇ, ਰੁਪਈਏ ਵੀ ਵਾਪਸ ਕਰ ਆਵਾਂਗੇ।
ਹਾਂ ਹਾਂ ਹਾਂ, ਚਲੋ।
ਹਾਂਜੀ,
ਤੇ ਜੱਗੀ ਫਿਰ ਇਹਦਾ ਮੁੱਲ?
ਝੋਟੀ ਦੇ ਭਾਜੀ 1.25 ਲੱਖ ਦੀ,
ਹਾਂ,
ਬਸ 10,000 ਇੱਕ 15 ਦੀ ਭਾਜੀ ਬਸ
10,000 ਛੋੜ,
ਇੱਕ 15 ਦੀ।
ਦੇਣੀ ਆ।
15 ਚ ਵੀ ਦੋ ਛੋੜ ਕਰ ਦਿੰਦੇ ਆ, 13 ਦੀ ਆ।
ਚਲੋ ਇੱਕ 13 ਦੀ ਜਾ।
ਪਰ ਇੱਕ ਆਪਾਂ ਇਹ ਵਾਅਦੇ ਨਾਲ ਆਪਾਂ ਇਹ ਨਹੀਂ ਕਿ ਕਈ ਵਾਰ ਵੀਡੀਓ ਤੇ ਬੰਦਾ ਕਹਿੰਦਾ ਇਦਾਂ ਜਿੱਦਾਂ, ਬਸ ਆਪਾਂ ਵਾਅਦੇ ਨਾਲ ਕਹਿਤਾ ਕਿ ਅਗਲੇ ਦੇ ਘਰ ਜਾ ਕੇ ਤੇ ਚਾਹੇ ਮੈਂ 5-7 ਦਿਨਾਂ ਤੋਂ ਵੱਧ ਵੀ ਸੂਈ ਹੋਵੇ ਤਾਂ ਵੀ ਜੁਰਮਾਨੇਦਾਰ ਹੋਵਾਂਗੇ।
ਹਾਂ, ਬਸ ਠੀਕ ਆ, ਠੀਕ ਆ।
ਹਾਂਜੀ, ਇਹ ਨਹੀਂ ਕਿ ਜ਼ਿਆਦਾ ਚਿਰ ਦੀ ਸੂਈ ਹੋਊਗੀ। ਇੱਧਰ ਦੇਖੋ ਆ ਗਈ ਜੇ ਮੈਂ, ਵੇਖ ਲਓ ਪਸਮ ਆਈ ਜੀ।
ਹਾਂ, ਆ ਗਿਆ ਤੇ ਆ ਦੇਖੋ ਤਾਂ।
ਹਾਂਜੀ, ਵੇਖ ਲਓ ਇੱਧਰ ਪਸਮ ਆਈ ਜੇ ਮੈਂ ਬਾਹਰ ਹੀ, ਮੈਂ ਵੇਖ ਲਓ ਠੰਡੀ ਆ ਤੇ ਕਰਮਾਂ ਇੱਧਰ ਦੇਖੋ, ਕੋਈ ਪਰਵਾਹ ਹੀ ਨਹੀਂ ਤੇ।
ਨਹੀਂ ਨਹੀਂ ਚੱਕਰ ਹੀ ਕੋਈ ਨਹੀਂ।
ਹਾਂਜੀ, ਭਾਵੇਂ ਪਰਲੇ ਪਾਸੇ ਵੀ ਬਹਿ ਜਾਓ, ਕੋਈ ਇਹ ਨਹੀਂ ਜੋਗਾ ਬਹਿ ਇੱਧਰ, ਮੈਂ ਇੱਧਰ ਇੱਧਰ ਦੇਖੋ
ਆ ਲੈ ਚੀਜ਼ਾਂ ਨਹੀਂ ਲੱਭਣੀਆਂ।
ਐ ਮਾਰਦਾ ਰਾ ਦੋਵਾਂ ਹੱਥਾਂ ਨਾਲ। ਇੱਧਰ ਦੇਖੋ ਭਾਜੀ ਹੈ ਕੋਈ ਹੈ ਸਵਾਦ ਕਿ ਨਹੀਂ?
ਵੇਖ ਜੱਗਿਆ, ਨਹੀਂ ਪੂਰਾ ਪੂਰਾ ਸਵਾਦ ਹੈ।
ਆਹ ਚੀਜ਼ ਜਿਹੜਾ ਲੈ ਗਿਆ ਨਾ ਭਾਜੀ, ਮੈਂ ਬਸ ਯਾਦ ਹੀ ਕਰੂਗਾ ਇਹ।
ਹਾਂ, ਯਾਦ ਹੀ ਕਰ, ਵਾਕਿਆ ਸਹੀ ਗੱਲ ਆ।
ਤੇ ਮੈਂ ਭਾਵੇਂ ਚਲੋ ਸਾਡੀਆਂ ਕਈ ਭੈਣਾਂ ਫੱਟੀ ਫੁੱਟੀ ਡਾਹ ਕੇ ਚੋਣ ਵਾਲੇ ਜਾ ਕੇ ਜਾਂ ਡੰਗਰ ਗਰਮ ਤੁਹਾਨੂੰ ਪਤਾ ਨਹੀਂ ਚੋਇਆ ਗਿਆ, ਪਰ ਆਹ ਚੀਜ਼ ਅਨੋਖੀ ਆ।
ਹਾਂ ਹਾਂ,
ਇੱਧਰ ਦੇਖੋ ਆਹ ਚੀਜ਼ਾਂ ਨਹੀਂ ਲੱਭਦੀਆਂ।
ਰੱਖੀ ਹੈ। ਹਾਂ, ਮੈਂ ਚੱਕ ਲਈ ਪੁੱਛ ਕਿ ਨਹੀਂ?
ਬਸ ਆਪਾਂ ਤੇ ਸੀਲੀਆਂ ਦਾ ਮੁੱਲ ਇੱਕ
ਚੁੱਕਦੀ
ਹਾਂ, ਚਲੋ 1 ਲੱਖ 13 ਹਜ਼ਾਰ।
13 ਦੀ ਬਸ ਕਹਿਤਾ ਜੋਗੇ ਨੇ। ਹਾਂਜੀ ਹਾਂਜੀ, ਆਹ ਭਾਜੀ ਕੱਟੀ ਇਹ ਵੀ ਪਹਿਲਣ ਸੂਈ ਜੇ, ਇਹ ਨਹੀਂ ਇਹ ਦੋਂਦੀ ਚੌਗੀ, ਇਹਦਾ ਬੱਚਾ ਬੂਸ਼ੀ ਲੈ ਗਿਆ ਜੇ, ਇਹ ਵੀ ਬਿਲਕੁਲ ਤਾਜ਼ੀ ਸੂਈ ਜੀ, ਇਹਦਾ ਵੀ ਬੱਚਾ ਮਰ ਗਿਆ ਪੰਜਾ।
ਇਹ ਵੀ ਦੋ ਦੰਦ ਦੀ। ਅੱਛਾ, ਇਹਦਾ ਪੁੱਛ ਲੈ ਕੇ ਹਾਂ।
ਇੱਧਰ ਦੇਖੋ ਥਣ ਥੁਣ ਵਿਖਾ ਦਿਓ, ਇਹ ਦੇਖੋ ਇਹ ਨਾੜਾ ਨੂੜਾ ਚੱਡੇ ਦੇ, ਕੱਟੀ ਬਹੁਤ ਜ਼ਿਆਦਾ ਸਾਫ਼ ਆ।
ਠੀਕ ਆ, ਲਓ ਜੀ।
ਤੇ ਇਹ ਇੱਥੇ ਤੇ ਇਦਾਂ ਮਿਲਦੀ ਜੇ, ਅਗਲੇ ਦੇ ਘਰ ਜਾ ਕੇ ਮਾੜਾ ਮੋੜ ਤੁਹਾਨੂੰ ਪਤਾ ਕਰ, ਕਿਉਂਕਿ ਬੂਸ਼ੀ ਜਿਹੜੀ ਆ ਉਹ ਲੈ ਗਿਆ ਵਾ ਬੱਚਾ, ਕਿਉਂਕਿ ਬੱਚੇ ਦਾ ਥੋੜਾ ਵਾਧਾ ਹੋ ਜਾਂਦਾ ਕਈ ਡੰਗਰ ਸੀਲ।
ਹਾਂ ਜੱਗੀ, ਦੁੱਧ ਕਿੰਨਾ ਬਾਈ ਥੱਲੇ ਹੁਣ?
ਇਹ ਥੱਲੇ ਭਾਜੀ 10 ਕਿਲੋ ਦੁੱਧ ਦੀ ਕੱਟੀ ਥੱਲੇ, ਤਾਰੀ ਬਿਲਕੁਲ ਤਾਰੀ ਸੂਈ ਆ, ਇਹ ਨਹੀਂ ਆਪਾਂ ਇਹਦੀ ਅਜੇ ਮੈਲਾ ਮਾਰਨਾ ਜੇ।
10 ਕਿਲੋ ਦੁੱਧ ਹੈਗਾ ਹੈ।
ਬਿਲਕੁਲ ਤਾਜੀ, ਛੋਟਾ ਜਿਹਾ ਭਾ।
ਤੇ ਭਾਅ ਵੀ ਅੱਜ ਫੇਰ ਛੋਟਾ ਜਿਹਾ ਕਰ ਦੇਣਾ ਵਾ। ਹਾਂਜੀ, ਪਰ ਲੱਤ ਨਹੀਂ ਮਾਰਦੀ।
ਲਓ ਜੀ,
ਚਲੋ ਕਈ ਵਾਰ ਡੰਗਰਾਂ ਨਾਲ ਡਰ ਡੁਰ ਜਾਂਦਾ, ਫਿਰ ਬੱਚਾ ਲੱਭਣ ਡਈ ਮੈਂ।
ਆ ਕਰੋ ਚੈੱਕ ਬਸ।
ਬੱਚਾ ਜਿਹੜਾ ਮਰਜ਼ੀ ਵੈ ਥੱਲੇ ਛੱਡ ਦੋ, ਆਪਾਂ ਉਹ ਕੰਮ ਨਹੀਂ ਕਰਨਾ।
ਹਾਂ
ਬੱਚਾ ਜਿਹੜਾ ਮਰਜ਼ੀ ਥੱਲੇ ਛੱਡ ਦੋ, ਉਸੇ ਵੇਲੇ ਪਸਮੂਗੀ ਭਾਜੀ।
ਠੀਕ ਆ।
ਹਾਂਜੀ,
ਮੈਂ 10 ਦਿਨਾਂ ਤੋਂ ਵੱਧ ਹੋਵੇ ਤੇ ਮੈਂ ਵਾਪਸ ਦੇ ਲੈ।
ਹਾਂ, 10 ਵੀ ਨਹੀਂ ਹੋਏ ਅਜੇ, 5-6 ਦਿਨ ਹੀ ਹੋਏ ਆ। ਬੱਚਾ ਤੇ ਮੈਂ ਲੱਭਣ ਡਈ ਆ, ਉਹਦਾ ਸੀਸ ਲੱਗ ਗਿਆ ਤੇ ਬਸ ਇਹੋ ਆ ਥੋੜਾ ਜਿਹਾ ਮਤਲਬ ਕਿ ਕਈ ਵਾਰ ਡੰਗਰ ਕਿਸੇ ਦੇ ਘਰ ਜਾ ਕੇ ਮਾੜਾ ਮੋੜ ਕਰ ਜਾਂਦਾ, ਤਾਂ ਕਰਕੇ ਇਹਦਾ, ਕਿਉਂਕਿ ਜਿਹਦਾ ਆਪਾਂ ਵੇਖਿਆ ਵਾ ਉਹ ਬੱਚਾ ਮੈਂ ਹੁਣੇ ਧਾਰ ਦੋਵੇਂ ਵੀ ਪਸਮੂਗੀ।
ਹਾਂ, ਨਹੀਂ ਆ ਦੱਸੇ ਜਾਂਦੇ, ਇਹ ਵੀ ਸੀਲ ਹੀ ਆ ਪੂਰੀ।
ਹਾਂ, ਉਹ ਆਪਾਂ ਗੰਦ ਲੈਂਦੇ ਨਹੀਂ ਤੇ
ਨਹੀਂ ਨਹੀਂ,
ਸ਼ੱਕਰਾਂ ਮਈਆਂ ਹੀ
ਬਸ ਲੈਣਾ ਮਾਲ ਸੀਗਾ, ਬਸ ਛੋਟਾ ਜਿਹਾ ਮੁੱਲ ਦਾ ਟੋਕੜਾ ਵਾਲਾ ਹੀ ਆ।
ਹਾਂਜੀ,
ਝੋਟੀ ਦੇ ਲੱਖ ਦੀ ਬਸ 85,000 ਦੀ ਦੇਣੀ ਆ।
ਲਓ ਜੀ, ਚਲੋ
ਦੇਣੀ ਆ ਬਸ।
10 ਕਿਲੋ ਦੁੱਧ ਜੇ ਮੇਰਾ।
ਲਓ, 85,000 ਸਿਰਫ, ਛੋਟਾ ਜਿਹਾ ਚੱਲਣ ਦੋ।
ਇੱਕ ਚੱਕਰ ਹੋਰ ਜੇ ਭਾਜੀ, ਇਹਦੇ ਥੱਲੇ ਰਾਤੀ ਮੈਂ ਦੂਜਾ ਬੱਚਾ ਵੀ ਛੱਡਿਆ ਉਦਾਂ ਹੀ, ਉਸੇ ਵੇਲੇ ਪਸਮਾਈ ਆ ਬੱਚਾ ਉਦਾਂ ਲੱਭਣ, ਪਰ ਆਪਾਂ ਉਹ ਕੰਮ ਨਹੀਂ ਜੇ ਕਰਦੇ।
ਹਾਂ ਹਾਂ ਹਾਂ,
ਹਾਂ, ਬਿਲਕੁਲ ਸਚਾਈ ਵਾਲਾ ਕੰਮ ਜੇ।
ਚੱਲਣ ਦੋ ਕਰੋ ਜੀ।
ਬੱਚਾ ਜਿਹੜਾ ਮਰਜ਼ੀ ਥੱਲੇ ਛੱਡ ਦੋ, ਸੀਲ ਹੋਈ ਵੀ ਬੜੀ, ਇਹ ਨਹੀਂ ਕਿ ਲੱਤਾਂ ਮਾਰੂਗੀ ਉਹਨੂੰ ਭਾਜਾ ਉਹਨੂੰ ਭਾਜਾ।
ਚੱਕਰ ਨਹੀਂ ਸੀ, ਦੱਸੀ ਜਾਂਦੇ, ਦੱਸੀ ਜਾਂਦੇ।
ਹਾਂਜੀ, ਲੱਤਾਂ ਮਾਰਨ ਵਾਲੀ ਨਹੀਂ ਆ। ਉਹ ਵੇਲੋ ਦੂਜੇ ਬੱਚੇ ਤੇ ਕੀਤੀ ਆ ਤੇ ਵੇਲੋ ਖਲੋਤੀ ਉਹਦੇ, ਕੋਈ ਪਰਵਾਹ ਹੀ ਨਹੀਂ।
ਤੇ ਜੱਗੀ ਫਿਰ ਹਾਂ
ਸਿਰਫ 85 ਦੀ ਛੋਟ ਛੱਪਾ ਕਰ ਦਾਂਗੇ।
85। ਤੇ ਆਹ ਜੱਗੀ
ਆਹ ਭਾਜੀ ਪਹਿਲਣ ਕੱਟੀ ਸੂਈ ਜੇ ਇੱਕ ਵੇਖੋ, ਤਾਰੀ ਸੂਈ ਕਿਤੇ ਚੋਣ ਲੱਗੀ ਕੱਟੀ ਨੂੰ ਵੇਖੋ,
ਪਹਿਲਾ ਸੂਆ
ਸੰਦੀਪ ਆਏ ਥਣ ਬਣਾਉਂਦੀ ਕਿਤੇ ਪਸਮੀ।
ਬਾਲੀ ਰਾੜਾ ਮੋਟਾ ਭਾਜੀ ਥਣ ਕਰਦੀ ਕੱਟੀ ਤੇ 10 ਕਿਲੋ ਦੁੱਧ ਜੇ, ਬਿਲਕੁਲ ਤਾਜ਼ੀ ਸੂਈ ਹੈ ਜੇ।
10 ਕਿਲੋ ਤਾਂ ਬਿਲਕੁਲ ਤਾਜ਼ੀ।
ਭਾਅ ਵੀ ਅੱਜ ਮਿਲ ਕੇ ਛੋਟੇ ਛੋਟੇ ਹੀ ਆ ਤੇ ਮਾਲ ਵੀ ਸੁਥਰਾ ਮਾਲ ਹੈ। ਕੱਟੀਆਂ ਪਹਿਲਣਾ ਵੇਖੋ, ਇਹਦੇ ਪਹਿਲਾ ਸੂਆ ਪਲੂਣ ਕੱਟੀ ਜੇ, ਤਾਜ਼ੀ ਸੂਈ ਜੇ ਬਿਲਕੁਲ।
ਚਲੋ ਆਹ ਕਰੋ ਚੈੱਕ, ਪਹਿਲਾ ਸੂਆ, ਇਹ ਵੀ ਦੰਦਾ ਝੋਟੀ।
ਕੱਦ ਕਾਠ ਵਾਲੀ ਆ ਪੂਰੀ ਛੋਟੀ ਆ।
ਜੱਗੀ ਕੱਟੀ ਮਗਰ ਦੇ ਵੀ
ਇਹਦੇ ਮਗਰ ਕੱਟਾ ਜੇ, ਪਤਾ ਨੀ, ਇੱਕੋ ਮਿੰਟ ਵੇਖਣਾ, ਉਹ ਵਿਚਕਾਰਲਾ ਬੱਚਾ ਚੁੱਕਿਆ ਇਹਦਾ, ਇਹ ਤਾਜ਼ਾ ਬੱਚਾ ਜੇ, ਬਿਲਕੁਲ ਤਾਜ਼ੀਆਂ।
ਵਿਚਕਾਰ ਲਾ। ਠੀਕ ਆ, ਆ ਪਤਾ ਵੀ ਨਹੀਂ ਲੱਗਦਾ ਹੁਣ ਇਹਨੇ ਬੱਚਿਆਂ ਦਾ।
ਵੇਲੋ, ਇਹ ਨਹੀਂ ਕਿ ਕੋਈ ਬੱਚੇ ਉੱਚੇ ਆ। ਵੇਲੋ ਨਾੜੂ ਤੇ ਵਿਚਕਾਰਲਾ ਬੱਚਾ ਹੀ ਵੇਖੀ।
ਹਾਂ ਹਾਂ, ਤਾਜ਼ੇ ਬੱਚੇ ਬਿਲਕੁਲ।
ਹਾਂਜੀ, ਆਹ ਕੱਟੀ ਜੀ, ਕੱਟੀ ਜੀ ਆ ਵੇਖੋ ਕਿਦਾਂ ਦੀ ਜੈਡ ਬਲੈਕ ਕੱਟੀ ਜੇ ਮਗਰ ਵੀ।
ਬਸ ਠੀਕ, ਕੱਟੀ ਕੱਟੀ ਆ, ਕੱਟੀ ਕੱਟੀ। ਹਾਂ,
ਝੋਟੀ ਵੀ ਵੇਖੋ ਭਾਜੀ ਕਿਦਾਂ ਦੀ ਆ, ਵੇਖੋ ਥਾਂ ਲੱਗਾ ਥਣ ਥੂੰ ਤੇ ਬਹੁਤ ਜ਼ਿਆਦਾ ਸਾਫ
ਤੇ ਜੱਗੀ ਫਿਰ ਇਹਦਾ ਮੁੱਲ?
ਕੱਟੀ ਤੇ ਭਾਜੀ ਭਾਵੇਂ ਸਵਾ ਦੀ ਵੇਚ ਦਈਏ, ਬਸ ਅੱਜ ਕੋਈ ਮੁੱਲ ਨਹੀਂ, ਅੱਜ ਲਾਸਟ ਪੀਸ ਬਸ ਬਿਲਕੁਲ ਹੀ ਜਾਇਜ਼।
ਹਾਂ
ਕੱਟੀ ਵੇਖੋ ਸਾਫ ਸੂਫ ਕਿੰਨੀ ਆ, ਬਸ ਜੈਸ ਨੂੰ ਹੀ ਕੱਟੀ। ਉਦਾਂ ਵੇਚਣ ਵਾਲਾ ਵੀ ਆ ਜਾਊਗਾ ਨਾ, ਕਮਾਈ ਕਰੋ। ਬਸ ਜੈਸ ਤੋਂ ਇੱਕ ਦਸ ਦੀ ਦੇ ਦਈਏ,
2000 ਕਰ ਦੋ।
ਚਲੋ
ਪੰਜ ਹੀ ਜਾਣ ਦੋ ਭਾਜੀ, ਇੱਕ ਪੰਜ ਦੀ ਬਸ।
ਬਸ
ਇੱਕ ਪੰਜ,
ਹਾਂ, ਬਸ ਕੱਟੀ ਵੇਖ ਲਓ ਇਹਦੇ ਸਾਫ
ਦੇਣੀ ਆ ਉਹ
ਚਲੋ 1 ਲੱਖ ਪੰਜ ਹਜ਼ਾਰ ਦੇਣੀ, ਬਸ ਠੀਕ ਆ।
ਸੂਫ, ਇੱਧਰ ਵੇਖੋ ਕੱਟੀ, ਪਰ ਆਉਂਦੀ ਨਹੀਂ ਜੇ ਕੱਟੀ। ਕੱਦ ਕੋਰ ਵੀ ਕੋਈ ਕਵੇ ਨਾ ਛੋਟੀ, ਕੱਦ ਕਾਰ ਵੱਡਾ ਨਿੱਕੀ। ਇੱਧਰ ਦੇਖੋ ਰੰਗ ਰੁੰਗ ਕੱਟੀ ਦਾ ਕਿੱਦਾਂ ਲੰਮੀ ਵੇਖੋ ਬੇਲ ਦੀ।
ਹਾਂ ਨਹੀਂ, ਬਿਲਕੁਲ ਜੈਡ ਬਲੈਕ ਆ,
ਬਸ ਇਹ ਜਿਹੜਾ ਵੀਰ ਅੱਜ ਮਈਆਂ ਲੈ ਗਿਆ ਨਾ, ਛੋਟੇ ਛੋਟੇ ਪਾ ਇਹੋ ਵੇਖ ਲਓ ਕਿੱਦਾਂ ਦੇ ਪਟਾਕੇ ਪੈਣ ਵਾਲੇ ਜੀ।
ਬਸ ਉਹ ਲੈ ਗਿਆ। ਲਓ ਜੀ, ਪੰਜ ਝੋਟੀਆਂ ਤੇ ਪੰਜੇ ਕੁਆਲਿਟੀ ਵਾਲੀਆਂ।
ਇੱਧਰ ਦੇਖੋ ਪੰਜੇ ਪੀਸ ਆ ਵੀ ਕੱਟੀਆਂ ਠੰਡੀਆਂ ਧੀਰੀਆਂ ਭਾਜੀ।
ਹਾਂ
ਇਹ ਦੇਖੋ ਮਗਰੋਂ ਦੀ ਬਹਿਣ ਵਾਲੀਆਂ, ਇਹ ਨਹੀਂ ਅੱਗੋਂ ਦੀ ਸਾਰੇ ਬਹਿੰਦੇ, ਮਗਰੋਂ ਦੀ ਬਹਿਣ ਵਾਲੀਆਂ ਵੇਖੋ ਚੀਜ਼ਾਂ।
ਹਾਂ, ਮਗਰੋਂ ਬਹਿ ਕੇ ਵਿਖਾ ਕੋਈ।
ਹਾਂ, ਇੱਧਰ ਦੇਖੋ ਮਗਰੋਂ ਦੀ ਬਹਿਣ ਵਾਲੀਆਂ, ਇੱਧਰ ਦੇਖੋ ਆਹ ਚੀਜ਼ਾਂ ਲੱਭਦੀਆਂ ਵੇਖੋ, ਇੱਧਰ ਦੇਖੋ, ਆਹ ਵੇਖੋ, ਇੱਧਰ ਦੇਖੋ
ਹਾਂ ਆ ਵੇਖ ਕਿਉਂ। ਹਾਂ
ਦੇਵਤੇ ਹੀ ਆ ਦੇਵਤੇ।
ਹਾਂ, ਦੇਖ ਵਾਕਿਆ ਦੇ।
ਅੱਗੋਂ ਦੀ ਸਾਰੇ ਚਾਹੁੰਦੇ, ਇੱਧਰ ਦੇਖੋ ਪਿੱਛੋਂ ਦੀ ਚੋ, ਐਦਾਂ ਮਜ਼ਾ ਆਉਂਦਾ, ਨਜ਼ਾਰਾ ਆਉਂਦਾ ਕਿ ਨਹੀਂ?
ਹਾਂ ਕਿਉਂ, ਬਸ ਠੀਕ।
ਬਸ ਆਹ ਪੰਜ ਪੀਸ ਜੇ, ਆਨਲਾਈਨ ਲੈ ਜੇ ਵੀਰ, ਐਦਾਂ ਲੈ ਜੇ, ਤਸੱਲੀ ਫੁੱਲ ਆ। ਮਹਾਰਾਜ ਦੀ ਕਿਰਪਾ ਨਾਲ ਮਾਲ ਵੇਚੀਦਾ, ਸਚਾਈ ਨਾਲ ਵੇਚੀਦਾ ਭਾਜੀ। ਹਾਂਜੀ, ਨਾਮ ਆਪਣਾ ਜਗਜੀਤ ਸਿੰਘ ਜੀ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ 8427780953। ਸਤਿ ਸ਼੍ਰੀ ਅਕਾਲ ਜੀ।